ਪਿਆਰੇ ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰਾ ਪਵਿੱਤਰ ਆਤਮਾ ਕਬਜ਼ਾ ਕਰੇ ਪ੍ਰਭੂ, ਹਰ ਇੱਕ ਨੂੰ ਛੂਹ ਲਵੇ ਪ੍ਰਭੂ ਯੀਸ਼ੂ ਮਸੀਹ। ਔਰ ਪ੍ਰਭੂ, ਹਰ ਇੱਕ ਦੇ ਜੀਵਨ ਦੇ ਵਿੱਚੋਂ ਵੈਰੀ ਦੀਆਂ ਸ਼ਕਤੀਆਂ ਫੇਲ ਹੋਣ ਪ੍ਰਭੂ, ਜੋ ਪ੍ਰਭੂ ਤੇਰੀ ਵਰਸ਼ਿਪ ਕਰਨ ਤੋਂ ਰੋਕਦੇ ਹਨ ਪ੍ਰਭੂ। ਮੈਂ ਇਸ ਸਮੇਂ ਤੇਰੀ ਸਾਮਰਥੀ ਨਾਮ ਵਿੱਚ ਪ੍ਰਭੂ ਡਾਂਟਦਾ ਹਾਂ। ਪਿਆਰੇ ਖੁਦਾਵੰਦ, ਪਵਿੱਤਰ ਆਤਮਾ ਤੂੰ ਆ ਪ੍ਰਭੂ ਯੀਸ਼ੂ ਮਸੀਹ, ਇੱਕ ਵਾਰ ਫੇਰ ਬੀਦਾਰ ਕਰ ਦੇ ਪ੍ਰਭੂ ਜੀ। ਪਵਿੱਤਰ ਆਤਮਾ, ਮੈਂ ਤੈਨੂੰ ਇਨਵਾਈਟ ਕਰਦਾ ਇਸ ਸਥਾਨ ਤੇ ਪ੍ਰਭੂ। ਓ ਮੇਰੇ ਸਾਮਰਥੀ ਪ੍ਰਭੂ, ਤੇਰਾ ਪਵਿੱਤਰ ਆਤਮਾ ਪ੍ਰਭੂ ਬੜੇ ਜ਼ੋਰ ਦੇ ਨਾਲ ਉਤਰੇ ਪ੍ਰਭੂ ਯੀਸ਼ੂ ਮਸੀਹ। ਪ੍ਰਭੂ, ਫਿਰ ਉਸ ਪੁਰਾਣੀ ਬਿਦਾਰੀ ਨੂੰ ਢੇਲ ਦੇ ਪ੍ਰਭੂ। ਪਿਆਰੇ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ, ਮੈਂ ਤੇਰੀ ਪੁਰਾਣੀ ਬਿਦਾਰੀ ਨੂੰ ਮੰਗਦਾ ਹਾਂ ਪ੍ਰਭੂ, ਜੋ ਪੁਰਾਣੀ ਬਿਦਾਰੀ ਪ੍ਰਭੂ ਤੇਰੇ ਉਹਨਾਂ ਨਬੀਆਂ ਦੇ ਕੋਲ ਸੀ ਪ੍ਰਭੂ, ਤੇਰੇ ਉਹਨਾਂ ਸੰਤਾਂ ਦੇ ਕੋਲ ਸੀ ਪ੍ਰਭੂ। ਪਿਤਾ, ਮੈਂ ਚਾਹੁੰਦਾ ਪ੍ਰਭੂ ਯੀਸ਼ੂ ਮਸੀਹ, ਅੱਜ ਤੇਰੀ ਪੁਰਾਣੀ ਬਿਦਾਰੀ ਪ੍ਰਭੂ ਹਰ ਇੱਕ ਜੀਵਨ ਦੇ ਵਿੱਚ ਉਤਰਾਵੇ ਪ੍ਰਭੂ, ਹਰ ਇੱਕ ਜੀਵਨ ਨੂੰ ਟੱਚ ਕਰੇ ਪ੍ਰਭੂ ਯੀਸ਼ੂ ਮਸੀਹ, ਹਰ ਇੱਕ ਜੀਵਨ ਅੱਜ ਬਦਲ ਜਾਏ ਪ੍ਰਭੂ ਯੀਸ਼ੂ ਮਸੀਹ। ਔਰ ਪ੍ਰਭੂ, ਪ੍ਰਾਰਥਨਾ ਕਰਨ ਵਾਲਾ ਜੀਵਨ ਦੇ ਪ੍ਰਭੂ, ਵਚਨ ਪੜ੍ਹਨ ਵਾਲਾ ਜੀਵਨ ਦੇ ਪ੍ਰਭੂ ਯੀਸ਼ੂ ਮਸੀਹ, ਉਪਵਾਸ ਕਰਨ ਵਾਲਾ ਜੀਵਨ ਦੇ ਪ੍ਰਭੂ। ਔਰ ਪ੍ਰਭੂ, ਤੇਰੇ ਕੰਮਾਂ ਨੂੰ ਕਰ ਸਕੀਏ ਪ੍ਰਭੂ। ਪਿਆਰੇ ਮਹਾਨ ਪ੍ਰਭੂ ਯੀਸ਼ੂ ਮਸੀਹ, ਮੈਂ ਤੇਰੇ ਪਵਿੱਤਰ ਆਤਮਾ ਨੂੰ ਮੰਗਦਾ ਪ੍ਰਭੂ, ਅੱਜ ਹਰ ਇੱਕ ਜਨ ਪ੍ਰਭੂ ਯੀਸ਼ੂ ਮਸੀਹ ਤੇਰੇ ਪਵਿੱਤਰ ਆਤਮਾ ਨਾਲ ਭਰ ਕੇ ਜਾਏ ਪ੍ਰਭੂ, ਔਰ ਆਖ ਸਕੇ ਪ੍ਰਭੂ ਕਿ ਅੱਜ ਮੈਂ ਪ੍ਰਭੂ ਦੇ ਆਤਮਾ ਨੂੰ ਮਹਿਸੂਸ ਕੀਤਾ ਔਰ ਇਸ ਭਵਨ ਦੇ ਵਿੱਚ ਉਤਰਦੇ ਹੋਏ ਦੇਖਿਆ ਪ੍ਰਭੂ। ਓ ਪ੍ਰਭੂ ਯੀਸ਼ੂ ਮਸੀਹ ਪ੍ਰਭੂ, ਸੱਚਮੁੱਚ ਪ੍ਰਭੂ, ਤੂੰ ਇਸ ਜਗ੍ਹਾ ਤੇ ਮੌਜੂਦ ਹੈ ਪ੍ਰਭੂ। ਪ੍ਰਭੂ ਜੀ, ਮੈਂ ਵਿਸ਼ਵਾਸ ਕਰਦਾ ਹਾਂ ਤੇਰਾ ਮਹਾਨ ਪਵਿੱਤਰ ਆਤਮਾ ਪ੍ਰਭੂ ਇਸ ਸਥਾਨ ਤੇ ਹੈ। ਓ ਸੱਚਮੁੱਚ ਯਹੋਵਾ, ਤੂੰ ਅਲ ਸ਼ਦਾਈ ਖੁਦਾ ਹੈ ਪ੍ਰਭੂ, ਤੂੰ ਯਹੋਵਾ ਨੀਸੀ ਹੈ ਪ੍ਰਭੂ, ਤੂੰ ਯਹੋਵਾ ਰਾਫਾ ਹੈ ਪ੍ਰਭੂ ਯੀਸ਼ੂ। ਓ ਪ੍ਰਭੂ, ਤੇਰਾ ਧੰਨਵਾਦ ਕਰਦਾ ਹਾਂ, ਤੈਨੂੰ ਮਹਿਮਾ ਦਿੰਦਾ ਹਾਂ ਪ੍ਰਭੂ ਯੀਸ਼ੂ, ਤੇਰੀ ਤਾਰੀਫ ਕਰਦਾ ਪ੍ਰਭੂ, ਤੇਰੀ ਜੈ ਜੈਕਾਰ ਹੋਵੇ ਪ੍ਰਭੂ। ਸਾਰਾ ਸਮਾਂ ਤੇਰੇ ਹੱਥਾਂ ਵਿੱਚ ਦਿੰਦਾ ਪ੍ਰਭੂ, ਵੱਡੀ ਕਿਰਪਾ ਕਰਨਾ। ਇਸ ਬੇਨਤੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਸੱਚਮੁੱਚ ਉਹਨੇ ਕਿਹਾ, ਜਦੋਂ ਤੁਸੀਂ ਪ੍ਰਭੂ ਭੋਜ ਕਰਦੇ ਹੋ ਤਾਂ ਮੇਰੀ ਮੌਤ ਨੂੰ ਯਾਦ ਕਰਦੇ ਹੋ। ਹਾਲੇਲੂਇਆ। ਆਓ ਆਪਾਂ ਭਜਨ ਗਾਉਂਦੇ ਹਾਂ ਔਰ ਉਹਦੀ ਮੌਤ ਨੂੰ ਯਾਦ ਕਰਦੇ ਹਾਂ ਕਿ ਕਿੱਦਾਂ ਉਹਨੇ ਸਾਡੇ ਲਈ ਸਲੀਬ ਤੇ ਆਪਣੀ ਜਾਨ ਦਿੱਤੀ। ਕੋੜੇ ਮਾਰੇ ਗਏ, ਕਿੱਲ ਠੋਕੇ ਗਏ, ਕੰਡਿਆਂ ਦਾ ਤਾਜ ਸਿਰ ਦੇ ਉੱਪਰ ਗੁੰਨਿਆ ਗਿਆ। ਅੱਜ ਉਹਦੀ ਮੌਤ ਨੂੰ ਯਾਦ ਕਰਦੇ ਹਾਂ। ਹਾਲੇਲੂਇਆ। ਆਓ ਇਸ ਭਜਨ ਨੂੰ ਗਾਉਂਦੇ ਹਾਂ।
ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੁੱਲ ਹਾਂ ਗੁਲਾਬ ਦਾ ਪਰ ਭੋਰ ਸਾਂ ਕਦੇ। ਅੱਜ ਫੁੱਲ ਹਾਂ ਗੁਲਾਬ ਦਾ ਪਰ ਭੋਰ ਸਾਂ ਕਦੇ। ਕਰ ਕਰ ਕੇ ਪਾਪ ਹੋ ਗਿਆ ਕਮਜ਼ੋਰ ਸਾਂ ਕਦੇ। ਕਰ ਕਰ ਕੇ ਪਾਪ ਹੋ ਗਿਆ ਕਮਜ਼ੋਰ ਸਾਂ ਕਦੇ। ਤੂੰ ਬਖਸ਼ਿਆ ਨਵੇਂ ਸਿਰੋਂ ਪਲ ਯਾਦ ਆ ਗਿਆ। ਤੂੰ ਬਖਸ਼ਿਆ ਨਵੇਂ ਸਿਰੋਂ ਪਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਸਭ ਤਾੜੀ ਮਾਰ ਕੇ ਹਾਲੇਲੂਇਆ। ਤੁਰਿਆ ਤਾਂ ਬਹੁਤ ਸੀ ਮਗਰ ਮੰਜ਼ਲ ਮਿਲੀ ਨਹੀਂ। ਤੁਰਿਆ ਤਾਂ ਬਹੁਤ ਸੀ ਮਗਰ ਮੰਜ਼ਲ ਮਿਲੀ ਨਹੀਂ। ਪਾਣੀ ਤਾਂ ਬਹੁਤ ਪੀ ਲਏ ਪਰ ਪਿਆਸ ਨਾ ਬੁਝੀ। ਪਾਣੀ ਤਾਂ ਬਹੁਤ ਪੀ ਲਏ ਪਰ ਪਿਆਸ ਨਾ ਬੁਝੀ। ਪੀਤਾ ਸੀ ਜੋ ਸਲੀਬ ਤੋਂ, ਜਲ ਯਾਦ ਆ ਗਿਆ। ਪੀਤਾ ਸੀ ਜੋ ਸਲੀਬ ਤੋਂ, ਜਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਬੇਅਰਥ ਇੱਕ ਆਵਾਜ਼ ਸਾਂ, ਤੇਥੋਂ ਬਿਨਾਂ ਖੁਦਾ। ਬੇਅਰਥ ਇੱਕ ਆਵਾਜ਼ ਸਾਂ, ਤੇਥੋਂ ਬਿਨਾਂ ਖੁਦਾ। ਜਦ ਬੇਵਫਾ ਮੈਂ ਹੋ ਗਿਆ, ਕੀਤੀ ਸੀ ਤੂੰ ਵਫਾ। ਜਦ ਬੇਵਫਾ ਮੈਂ ਹੋ ਗਿਆ, ਕੀਤੀ ਸੀ ਤੂੰ ਵਫਾ। ਦੁੱਖਾਂ 'ਚ ਵੇਲਾ ਬੀਤਿਆ, ਪਲ ਯਾਦ ਆ ਗਿਆ। ਦੁੱਖਾਂ 'ਚ ਵੇਲਾ ਬੀਤਿਆ, ਪਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ।
ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਕਰ ਕਰ ਦੁਆਵਾਂ ਰਾਤ ਨੂੰ ਰੋਇਆ ਮੇਰੇ ਲਈ। ਤੂੰ ਕਰ ਦੁਆਵਾਂ ਰਾਤ ਨੂੰ ਰੋਇਆ ਮੇਰੇ ਲਈ। ਕਿੰਨਾ ਹੀ ਦੁਖੀ ਸਲੀਬ ਤੇ ਹੋਇਆ ਮੇਰੇ ਲਈ। ਕਿੰਨਾ ਹੀ ਦੁਖੀ ਸਲੀਬ ਤੇ ਹੋਇਆ ਮੇਰੇ ਲਈ। ਡੋਲ੍ਹਿਆ ਸੀ ਖੂਨ ਮੇਰੇ ਲਈ, ਪਲ ਯਾਦ ਆ ਗਿਆ। ਡੋਲ੍ਹਿਆ ਸੀ ਖੂਨ ਮੇਰੇ ਲਈ, ਪਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਕਿੱਲਾਂ ਦੇ ਉਹ ਨਿਸ਼ਾਨ ਮੈਂ ਕਿੱਦਾਂ ਭੁਲਾ ਦਿਆਂ? ਕਿੱਲਾਂ ਦੇ ਉਹ ਨਿਸ਼ਾਨ ਮੈਂ ਕਿੱਦਾਂ ਭੁਲਾ ਦਿਆਂ? ਇਹ ਮੋਤੀ ਭਾਰੇ ਮੁੱਲ ਦਾ ਕਿੱਦਾਂ ਗਵਾ ਦਿਆਂ? ਇਹ ਮੋਤੀ ਭਾਰੇ ਮੁੱਲ ਦਾ ਕਿੱਦਾਂ ਗਵਾ ਦਿਆਂ? ਫਿਰਿਆ ਜੋ ਤੇਰੀ ਪਿੱਠ ਤੇ ਹਲ ਯਾਦ ਆ ਗਿਆ। ਫਿਰਿਆ ਜੋ ਤੇਰੀ ਪਿੱਠ ਤੇ ਹਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹੱਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ। ਇੱਕ ਵਾਰ ਸਾਰੇ ਗਾਵਾਂਗੇ। ਕਿੱਲਾਂ ਦੇ ਉਹ ਨਿਸ਼ਾਨ ਮੈਂ ਕਿੱਦਾਂ ਭੁਲਾ ਦਿਆਂ, ਕਿੱਲਾਂ ਦੇ ਉਹ ਨਿਸ਼ਾਨ ਮੈਂ ਕਿੱਦਾਂ ਭੁਲਾ ਦਿਆਂ। ਇਹ ਮੋਤੀ ਭਾਰੇ ਮੁੱਲ ਦਾ ਕਿੱਦਾਂ ਗਵਾ ਦਿਆਂ। ਇਹ ਮੋਤੀ ਭਾਰੇ ਮੁੱਲ ਦਾ ਕਿੱਦਾਂ ਗਵਾ ਦਿਆਂ। ਫਿਰਿਆ ਜੋ ਤੇਰੀ ਪਿੱਠ ਤੇ ਹਲ ਯਾਦ ਆ ਗਿਆ। ਕਿਸੇ ਲਿਖਾਰੀ ਨੇ ਕਿਹਾ, ਜਦ ਉਹਨੂੰ ਮਾਰਿਆ ਜਾ ਰਿਹਾ ਸੀ, ਉਹਦਾ ਪਿੰਡਾ ਏਦਾਂ ਕਰ ਦਿੱਤਾ ਸੀ ਜਿੱਦਾਂ ਕਿਸੇ ਹਾਲੀ ਨੇ ਹਲ ਵਾਹਿਆ ਹੁੰਦਾ ਆ। ਉਹਦਾ ਪਿੰਡਾ ਇਸ ਤਰ੍ਹਾਂ ਛਿੱਲ ਦਿੱਤਾ ਗਿਆ ਸੀ ਕਿ ਜਿੱਦਾਂ ਕਿਸੇ ਹਾਲੀ ਨੇ ਹਲ ਵਾਹਿਆ ਹੁੰਦਾ ਆ। ਉਹਦਾ ਪਿੰਡਾ, ਉਹਦੇ ਮਾਸ ਦੀਆਂ ਬੋਟੀਆਂ ਉਹਦੇ ਸਰੀਰ ਤੋਂ ਅਲੱਗ ਕੀਤੀਆਂ ਗਈਆਂ। ਕਿੰਨਾਂ ਦੇ ਲਈ? ਸਾਡੇ ਲਈ। ਉਹਦਾ ਮਾਸ ਉਹਦੀ ਹੱਡੀਆਂ ਤੋਂ ਵੱਖ ਕੀਤਾ ਗਿਆ। ਹਾਲੇਲੂਇਆ। ਕਿੱਲਾਂ ਦੇ ਉਹ ਨਿਸ਼ਾਨ ਮੈਂ ਕਿੱਦਾਂ ਭੁਲਾ ਦਿਆਂ, ਇਹ ਮੋਤੀ ਭਾਰੇ ਮੁੱਲ ਦਾ ਕਿੱਦਾਂ ਗਵਾ ਦਿਆਂ। ਇਹ ਮੋਤੀ ਭਾਰੇ ਮੁੱਲ ਦਾ ਕਿੱਦਾਂ ਭੁਲਾ ਦਿਆਂ। ਫਿਰਿਆ ਜੋ ਤੇਰੀ ਪਿੱਠ ਤੇ ਹਲ ਯਾਦ ਆ ਗਿਆ। ਫਿਰਿਆ ਜੋ ਤੇਰੀ ਪਿੱਠ ਤੇ ਹਲ ਯਾਦ ਆ ਗਿਆ। ਕੱਢਿਆ ਜੋ ਮੇਰੇ ਜੀਣ ਦਾ ਹਲ ਯਾਦ ਯਾਦ ਆ ਗਿਆ, ਕੱਟਿਆ ਜੋ ਮੇਰੇ ਜੀਣ ਦਾ ਹਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਅੱਜ ਫੇਰ ਤੇਰੀ ਮੌਤ ਦਾ ਪਲ ਯਾਦ ਆ ਗਿਆ। ਹਾਲੇਲੂਇਆ। ਭੈਣੋ ਭਰਾਵੋ, ਸੱਚਮੁੱਚ ਜਦੋਂ ਮਾਰਿਆ ਜਾ ਰਿਹਾ ਸੀ, ਉਹ ਇਦਾਂ ਦੀਆਂ ਸੰਗਲਾਂ ਸਨ, ਇਦਾਂ ਦੇ ਸਿਸਟਮ ਸੀ ਕਿ ਜਦੋਂ ਵੱਖੀ 'ਚ ਮਾਰਦੇ ਸੀ ਤਾਂ ਸਣੇ ਮਾਸ ਨੂੰ ਉਧੇੜ ਕੇ ਲੈ ਆਉਂਦੇ ਸੀ। Hallelujah, hallelujah.
Hallelujah.
ਇਸ ਲਈ ਭੈਣੋ ਭਰਾਵੋ, ਮਾਰ ਉਹਨੇ ਸਾਡੇ ਲਈ ਖਾਧੀ ਹੈ। ਹਾਲੇਲੂਇਆ।
Hallelujah.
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 ਸੋ ਪ੍ਰਭੂ ਬਰਕਤ ਦੇ ਸੇਵਕ ਨੂੰ। ਹਾਲੇਲੂਇਆ। ਸੱਚਮੁੱਚ ਪ੍ਰਭੂ ਦਾ ਪਵਿੱਤਰ ਆਤਮਾ ਇਸ ਸਥਾਨ ਦੇ ਉੱਤੇ ਹੈ। ਕੋਈ ਵੀ ਹਿਲਜੁਲ ਨਾ ਕਰੇ, ਕਿਰਪਾ ਕਰਕੇ ਆਪਣੇ ਆਪ ਨੂੰ ਪ੍ਰਭੂ ਦੇ ਵੱਲ ਆਕਰਸ਼ਿਤ ਕਰੋ, ਆਪਣੇ ਧਿਆਨ ਨੂੰ ਪ੍ਰਭੂ ਦੇ ਵੱਲ ਲਗਾਓ। ਸੱਚਮੁੱਚ ਪਵਿੱਤਰ ਆਤਮਾ ਇਸ ਸਥਾਨ ਦੇ ਉੱਤੇ ਮੌਜੂਦ ਹੈ। ਬੜੇ ਹੀ ਚੌਕਸੀ ਦੇ ਨਾਲ ਸਾਨੂੰ ਖੜਨ ਦੀ ਲੋੜ ਹੈ। ਕੋਈ ਵੀ ਆਪਣੇ ਧਿਆਨ ਨੂੰ ਉਧਰ ਉਧਰ ਨਾ ਕਰੇ, ਸਿਰਫ ਆਪਣੇ ਧਿਆਨ ਨੂੰ ਪਵਿੱਤਰ ਆਤਮਾ ਵੱਲ ਆਕਰਸ਼ਿਤ ਕਰੇ। ਪੁਕਾਰੋ, ਪਵਿੱਤਰ ਆਤਮਾ ਨੂੰ ਤੁਹਾਡੇ ਜੀਵਨ ਵਿੱਚ ਆਵੇਗਾ। ਮੰਗੋ, ਤੁਹਾਨੂੰ ਅੱਜ ਪਵਿੱਤਰ ਆਤਮਾ ਮਿਲੇਗਾ। ਸੱਚਮੁੱਚ ਮੈਂ ਪ੍ਰਭੂ ਦੇ ਆਤਮਾ ਨੂੰ ਇਸ ਸਥਾਨ ਦੇ ਉੱਤੇ ਮੰਡਲਾਉਂਦੇ ਹੋਏ ਵੇਖਦਾ ਹਾਂ ਔਰ ਇਹ ਪੂਰਾ ਚਰਚ ਪ੍ਰਭੂ ਦੇ ਦੂਤਾਂ ਦੇ ਨਾਲ ਭਰਿਆ ਹੋਇਆ ਹੈ। ਭੈਣ ਤੇ ਭਰਾਵੋ, ਮੈਂ ਵਿਸ਼ਵਾਸ ਕਰਦਾ ਹਾਂ ਕਿ ਸੱਚਮੁੱਚ ਉਹ ਸਾਡੇ ਲਈ ਆਪਣਾ ਸਭ ਕੁਝ ਕੁਰਬਾਨ ਕਰਕੇ ਪਿਤਾ ਕੋਲ ਚਲਾ ਗਿਆ ਔਰ ਫਿਰ ਵੀ ਪਿਤਾ ਕੋਲ ਤੇ ਜਾਣ ਦੇ ਬਾਵਜੂਦ ਸਵਰਗ ਦੇ ਵਿੱਚ ਉਹਦਾ ਦਿਲ ਨਹੀਂ ਲੱਗਿਆ। ਫਿਰ ਉਸਨੇ ਸਵਰਗ ਨੂੰ ਛੱਡ ਕੇ ਫਿਰ ਆਪਣੀ ਲਾੜੀ ਦੇ ਕੋਲ ਆ ਗਿਆ ਔਰ ਅੱਜ ਆਪਣੀ ਲਾੜੀ ਦੇ ਵਿੱਚ ਜਿਉਂਦਾ ਹੈ। ਅੱਜ ਆਪਣੀ ਲਾੜੀ ਦੇ ਨਾਲ ਕੰਮ ਕਰ ਰਿਹਾ ਹੈ। ਸੋ ਪ੍ਰਭੂ ਦਾ ਧੰਨਵਾਦ ਹੋਵੇ, ਉਹਦੇ ਨਾਮ ਦੀ ਮਹਿਮਾ ਹੋਵੇ। ਆਓ ਇੱਕ ਛੋਟਾ ਜਿਹਾ ਸੌਂਗ ਗਾਉਂਦੇ ਹਾਂ। ਸਭ ਅਸੀਂ ਆਪਣੇ ਅੱਖਾਂ ਨੂੰ ਬੰਦ ਕਰਦੇ ਹਾਂ, ਸਭ ਸਿਰਾਂ ਨੂੰ ਝੁਕਾ ਕੇ ਰੱਖਾਂਗੇ।
ਕਿਸੇ ਨੇ ਵੀ ਆਪਣੀ ਅੱਖਾਂ ਨੂੰ ਨਹੀਂ ਖੋਲਣਾ, ਕਿਸੇ ਨੇ ਹਿਲਜੁਲ ਨਹੀਂ ਕਰਨੀ, ਸਿਰਫ ਆਪਣੇ ਆਪ ਨੂੰ ਪ੍ਰਭੂ ਦੇ ਲਈ ਤਿਆਰ ਕਰਨਾ ਹੈ। ਜਦੋਂ ਪ੍ਰਭੂ ਦਾ ਵਚਨ ਖੁੱਲੇ ਤਾਂ ਤੁਸੀਂ ਪ੍ਰਭੂ ਦੇ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈ ਸਕੋ ਔਰ ਪ੍ਰਭੂ ਦੇ ਵਚਨ ਦੇ ਮੁਤਾਬਕ ਆਪਣੇ ਜੀਵਨ ਨੂੰ ਬਤੀਤ ਕਰ ਸਕੋ। ਆਓ ਅਸੀਂ ਉਸ Song ਨੂੰ ਗਾਉਂਦੇ ਹਾਂ। ਸਭ ਅਸੀਂ ਆਪਣੇ ਹੱਥਾਂ ਨੂੰ ਉੱਪਰ ਚੁੱਕਦੇ ਹਾਂ ਛੇਵੇਂ ਡਿਮੈਂਸ਼ਨ ਦੇ ਵੱਲ। ਔਰ ਨਬੀ ਨੇ ਆਖਿਆ, ਜਦੋਂ ਅਸੀਂ ਆਪਣੇ ਹੱਥਾਂ ਨੂੰ ਚੁੱਕਦੇ ਹਾਂ ਤਾਂ ਛੇਵੇਂ ਡਿਮੈਂਸ਼ਨ ਨੂੰ ਛੂਹ ਲੈਂਦੇ ਹਾਂ। ਛੇਵਾਂ ਡਿਮੈਂਸ਼ਨ ਜ਼ਿਆਦਾ ਦੂਰ ਨਹੀਂ ਹੈ, ਸਾਡੇ ਨਜ਼ਦੀਕ ਹੀ ਹੈ। ਜਦੋਂ ਅਸੀਂ ਆਪਣੇ ਹੱਥਾਂ ਨੂੰ ਚੁੱਕਦੇ ਹਾਂ ਤਾਂ ਅਸੀਂ ਉਸ ਛੇਵੇਂ ਡਿਮੈਂਸ਼ਨ ਨੂੰ ਟੱਚ ਕਰਦੇ ਹਾਂ। Hallelujah. Only believe, only believe, then all things are possible. Only believe, only believe. Oh Lord, I believe. Oh my Lord, I believe. Then all things are possible. Only believe, only believe. So Jesus is here. Oh my Jesus is here. Then all things are possible. Only believe, only believe, only believe, only believe. ਆਮੀਨ। ਸੋ ਪ੍ਰਭੂ ਬਰਕਤ ਦੇ ਸਭ ਨੂੰ। ਸੋ ਸਮਾਂ ਹੈ ਸੇਵਕ ਦੇ ਲਈ।
ਹਾਲੇਲੂਇਆ। ਹਾਲੇਲੂਇਆ। ਤੁਸੀਂ ਮੇਰੇ ਨਾਲ ਕੱਢ ਸਕਦੇ ਹੋ ਉਤਪਤ ਦੀ ਕਿਤਾਬ ਉਹਦਾ 14 ਅਧਿਆਇ।
ਉਤਪਤ ਦੀ ਕਿਤਾਬ ਉਹਦਾ 14 ਅਧਿਆਏ ਅਤੇ 17 ਆਇਤ ਤੋਂ ਅਸੀਂ ਪ੍ਰਭੂ ਦੇ ਜਿੰਦਾ ਕਲਾਮ ਚੋਂ ਪੜ੍ਹਾਂਗੇ। ਕੀ ਸਭ ਨੂੰ ਮਿਲ ਗਿਆ ਹੈ? ਉਤਪਤ 14 ਅਧਿਆਏ ਅਤੇ 17 ਆਇਤ ਅਸੀਂ ਪ੍ਰਭੂ ਦੇ ਜਿੰਦਾ ਕਲਾਮ ਚੋਂ ਪੜ੍ਹਾਂਗੇ। ਅਗਰ ਸਭ ਨੂੰ ਮਿਲ ਗਿਆ ਤਾਂ ਆਮੀਨ ਬੋਲ ਸਕਦੇ ਹਾਂ। ਆਮੀਨ। ਅੱਜ ਪ੍ਰਭੂ ਭੋਜ ਹੈ ਔਰ ਇਸ ਲਈ ਅਸੀਂ ਪ੍ਰਭੂ ਭੋਜ ਦਾ ਵਚਨ ਪੜ੍ਹਦੇ ਹਾਂ ਬਾਈਬਲ ਵਿੱਚੋਂ। ਸਦੂਮ ਦਾ ਰਾਜਾ ਉਸ ਦੇ ਮਿਲਣ ਲਈ ਨਿਕਲ ਕੇ ਆਇਆ, ਜਦੋਂ ਕਦਾਰਲਾਓਮਰ ਔਰ ਉਹਨਾਂ ਰਾਜਿਆਂ ਨੂੰ ਜਿਹੜੇ ਉਹਦੇ ਨਾਲ ਸਨ ਮਾਰ ਕੇ ਸਵਾਹ ਦੀ ਦੂਣ ਨੂੰ, ਜਿਹੜੀ ਬਦਸ਼ਾਹੀ ਦੂਣ ਹੈ, ਮੁੜ ਆਇਆ। ਅਤੇ ਮਲਕੀ ਸਿਦਕ ਸਲੇਮ ਦਾ ਰਾਜਾ ਰੋਟੀ ਅਰ ਮੱਧ ਲੈ ਆਇਆ। ਉਹ ਅਤ ਮਹਾਂ ਪਰਮੇਸ਼ਵਰ ਦਾ ਜਾਜਕ ਸੀ। ਤਾਂ ਉਸਨੇ ਇਹ ਆਖ ਕੇ ਉਹਨੂੰ ਅਸ਼ੀਸ਼ ਦਿੱਤੀ ਕਿ ਅਤ ਮਹਾਂ ਪਰਮੇਸ਼ਵਰ, ਆਕਾਸ਼ ਔਰ ਧਰਤੀ ਦੇ ਮਾਲਕ ਦਾ ਅਬਰਾਮ ਮੁਬਾਰਕ ਹੋਵੇ। ਅਤੇ ਮੁਬਾਰਕ ਹੈ ਅਤ ਮਹਾਂ ਪਰਮੇਸ਼ਵਰ, ਜਿਸ ਨੇ ਤੇਰੇ ਵੈਰੀਆਂ ਨੂੰ ਤੇਰੇ ਵੱਸ ਵਿੱਚ ਕਰ ਦਿੱਤਾ ਹੈ। ਤਾਂ ਉਸਨੇ ਉਹਨੂੰ ਸਭ ਕਾਸੇ ਦਾ ਦਸਵੰਧ ਦਿੱਤਾ। ਅਤੇ ਸਦੂਮ ਦੇ ਰਾਜਾ ਨੇ ਅਬਰਾਮ ਨੂੰ ਆਖਿਆ, ਇਹਨਾਂ ਜੀਵਾਂ ਨੂੰ ਮੈਨੂੰ ਦੇ, ਪਰ ਮਾਲ ਆਰ ਧਨ ਆਪ ਰੱਖ ਲੈ। ਪਰੰਤੂ ਅਬਰਾਮ ਨੇ ਸਦੂਮ ਦੇ ਰਾਜਾ ਨੂੰ ਆਖਿਆ, ਮੈਂ ਯਹੋਵਾ ਅਤ ਮਹਾਨ ਪਰਮੇਸ਼ਵਰ, ਆਕਾਸ਼ ਔਰ ਧਰਤੀ ਦੇ ਮਾਲਕ ਦੇ ਅੱਗੇ ਪ੍ਰਣ ਕੀਤਾ ਹੈ ਕਿ ਮੈਂ ਧਾਗੇ ਤੋਂ ਲੈ ਕੇ ਜੁੱਤੀ ਦੇ ਸੱਲੂ ਤੀਕ ਤੇਰੇ ਸਾਰੇ ਮਾਲ ਵਿੱਚੋਂ ਕੁਝ ਨਹੀਂ ਲਵਾਂਗਾ। ਅਜਿਹਾ ਨਾ ਹੋਵੇ ਕਿ ਤੂੰ ਆਖੇਂ ਕਿ ਮੈਂ ਹੀ ਅਬਰਾਮ ਨੂੰ ਧਨੀ ਬਣਾ ਦਿੱਤਾ ਹੈ। ਕੇਵਲ ਉਹਨੂੰ ਛੱਡ ਦੇ ਜੋ ਗੱਭਰੂਆਂ ਨੇ ਖਾ ਲਿਆ ਹੈ, ਔਰ ਉਹਨਾਂ ਮਨੁੱਖਾਂ ਦਾ ਹਿੱਸਾ ਜਿਹੜੇ ਮੇਰੇ ਨਾਲ ਗਏ, ਅਰਥਾਤ ਅਨੇਰ ਔਰ ਅਸਕੋਲ ਔਰ ਮਮਰੇ, ਉਹ ਆਪਣਾ ਹਿੱਸਾ ਲੈ ਲੈਣ। ਪਿਆਰੇ ਖੁਦਾਵੰਦ, ਆਪਣੇ ਪੜ੍ਹੇ ਗਏ ਵਚਨ ਤੇ ਬਰਕਤ ਨੂੰ ਦੇ। ਔਰ ਪਿਤਾ, ਜਦੋਂ ਤੇਰਾ ਵਚਨ ਪੜ੍ਹਿਆ ਗਿਆ, ਤੂੰ ਆਪਣੇ ਵਚਨ ਨੂੰ ਬੜੀ ਆਸ਼ੀਸ਼ ਬਰਕਤ ਦੇ, ਤਾਂ ਕਿ ਸੁਣਨ ਵਾਲਿਆਂ ਦੇ ਸਭਨਾਂ ਤੇ ਤੇਰੀ ਵੱਡੀ ਕਿਰਪਾ ਹੋਵੇ। ਤੇਰਾ ਧੰਨਵਾਦ। ਇਸ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਪਵਿੱਤਰ ਨਾਮ 'ਚ ਮੰਗਦੇ ਹਾਂ। ਆਮੀਨ। ਆਮੀਨ। ਤੁਸੀਂ ਸਾਰੇ ਬੈਠ ਸਕਦੇ ਹੋ।
ਹਾਲੇਲੂਇਆ। ਜਿਹੜੇ ਭੈਣ ਭਰਾ ਪ੍ਰਭੂ ਭੋਜ ਲੈਣ ਨੂੰ ਬੈਠੇ ਆ, ਉਹਨਾਂ ਨੂੰ ਵਚਨ ਦੀ ਚੰਗੀ ਸਮਝ ਹੋਣੀ ਚਾਹੀਦੀ ਆ, ਪਤਾ ਹੋਣਾ ਚਾਹੀਦਾ ਆ ਕਿ ਪ੍ਰਭੂ ਭੋਜ ਕੋਈ ਮਾਮੂਲੀ ਚੀਜ਼ ਨਹੀਂ ਆ ਔਰ ਇਹ ਕੋਈ ਇਦਾਂ ਦੀ ਚੀਜ਼ ਨਹੀਂ ਆ ਕਿ ਜਿਹਨੂੰ ਅਸੀਂ ਹਰ ਗਲਤੀਆਂ ਕਰਦੇ ਹਾਂ ਤੇ ਤਦ ਵੀ ਲੈ ਸਕੀਏ। ਬੜੇ ਡਰ ਅਤੇ ਭੈ ਦੇ ਨਾਲ ਇਸ ਚੀਜ਼ ਨੂੰ ਇਸ ਮੇਜ਼ ਦੇ ਅੱਗੇ ਆਉਣਾ ਹੈ, ਕਿਉਂਕਿ ਪ੍ਰਭੂ ਭੋਜ ਉਹਦੇ ਲਈ ਆ ਜਿਹਨੇ ਵਸਤਰ ਪਾਇਆ ਹੋਇਆ ਆ। ਔਰ ਵਸਤਰ ਕੀ ਹੈ? ਪਵਿੱਤਰ ਆਤਮਾ ਹੈ। Hallelujah, hallelujah. ਇਸ ਲਈ ਭੈਣੋ ਭਰਾਵੋ, ਪ੍ਰਭੂ ਭੋਜ ਬੜੀ ਨਮਰਤਾ ਅਤੇ ਡਰ ਭੈ ਦੇ ਨਾਲ ਲੈਣਾ ਹੈ, ਕਿਉਂਕਿ ਇਹ ਪ੍ਰਭੂ ਦੀ ਮੇਜ਼ ਆ। ਔਰ ਕਈ ਵਾਰ ਕੁਝ ਗੱਲਾਂ ਤੁਹਾਡੇ ਤੋਂ ਛੁਪੀਆਂ ਹੋ ਸਕਦੀਆਂ।